ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਛਲਾਂ ਤੋਂ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜੱਬੋਵਾਲ ਆ ਗਏ ਨੇ, ਜਿੱਥੇ ਕਦੀ ਸੰਤ ਈਸ਼ਰ ਸਿੰਘ ਜੀ ਰਿਹਾ ਕਰਦੇ ਸਨ, ਜਿੱਥੇ ਅੱਜ ਗੁਰਦੁਆਰਾ ਸੰਤਸਰ ਸਾਹਿਬ ਹੈ, ਉਸ ਥਾਂ ਤੇ ਆ ਕੇ ਮਹਾਂਪੁਰਖ ਬੰਦਗੀ ਕਰ ਰਹੇ ਨੇ। ਸੋ ਇੱਥੇ ਸੰਤ ਈਸ਼ਰ ਸਿੰਘ ਜੀ ਨੇ ਸਹਿਜ ਪਾਠ ਕਰਕੇ ਅਰਦਾਸੇ ਕੀਤੇ। ਇੱਕ ਸਾਡੇ ਨਗਰ ਦੇ ਸਰਦਾਰ ਸੁੰਦਰ ਸਿੰਘ ਜੀ ਸ਼ਾਹ ਉਸ ਵੇਲੇ ਸਰਪੰਚ ਸਨ, ਕਹਿਣ ਲੱਗੇ, "ਬਾਬਿਓ, ਕਿਤੇ ਪਿੰਡ ਭੋਗ ਪਾਉਂਦੇ ਹੋ ਗੁਰਦੁਆਰੇ ਸਾਹਿਬ, ਸੰਗਤ ਹੋਰ ਵੱਧ ਜਾਣੀ ਸੀ।" ਤੇ ਬਾਬਾ ਈਸ਼ਰ ਸਿੰਘ ਕਹਿਣ ਲੱਗੇ, "ਸ਼ਾਹ ਜੀ, ਇੱਥੇ ਮੇਲੇ ਲੱਗਿਆ ਕਰਨੇ ਆ, ਇੱਥੇ ਵੱਡੇ ਵੱਡੇ ਲੰਗਰ ਲੱਗਿਆ ਕਰਨੇ ਆ।" ਤੇ ਕੁਝ ਸੰਗਤ ਵਿੱਚੋਂ ਲੋਕ ਹੱਸ ਵੀ ਪਏ, ਕਹਿੰਦੇ ਵੀ ਬਾਬਾ ਜੀ ਸ਼ਰਦਾਈ ਤੇ ਸੁੱਖਾ ਛਕਦੇ ਆ, ਲੱਗਦਾ ਉਸੇ ਲੋਰ 'ਚ ਕਹਿੰਦੇ ਆ। ਪਰ ਉਹ ਬਚਨ ਹੁਣ ਸੱਚ ਹੋਣਾ। ਬਾਬਾ ਜੀ, ਬਾਬਾ ਗੁਰਬਖਸ਼ ਸਿੰਘ ਜੀ ਇੱਥੇ ਆ ਕੇ ਬੰਦਗੀ ਕਰ ਰਹੇ ਨੇ। ਹੌਲੀ ਹੌਲੀ ਸੰਗਤਾਂ ਨੂੰ, ਪਿੰਡ ਦੀਆਂ ਨੂੰ ਪਤਾ ਲੱਗਦਾ ਏ। ਕਿਸੇ ਇੱਕ ਦੋ ਨੇ ਵੇਖਿਆ, ਦੂਜੇ ਤੀਜੇ ਨੂੰ ਦੱਸਿਆ। ਹੁਣ ਸਾਡੇ ਨਗਰ ਦੇ ਕੈਪਟਨ ਫੌਜਾ ਸਿੰਘ ਜੀ ਆਏ, ਉਹਨਾਂ ਨੇ ਆ ਕੇ ਸੰਤਾਂ ਨੂੰ ਫਤਿਹ ਬੁਲਾਈ ਹੈ, ਪਛਾਣ ਲਿਆ ਏ, ਉਹ ਵੀ ਫੌਜੀ ਸਨ। ਪੰਜ ਫੈਰ ਬੰਦੂਕ ਨਾਲ ਕੀਤੇ। ਲੋਕ ਨਗਰ ਤੋਂ, ਜੱਬੋਵਾਲ ਤੋਂ ਦੌੜੇ ਆਏ ਵੀ ਇੱਧਰ ਕੀ ਹੋਇਆ ਏ। ਇੰਨੇ ਚਿਰ ਨੂੰ ਇੱਕ ਬੀਬੀ ਜੱਸੋ ਜੀ ਤੇ ਉਹਦਾ ਪੁੱਤਰ ਤਾਰਾ ਸਿੰਘ ਜੀ, ਇਹ ਸਰਦਾਰ ਕਰਮ ਸਿੰਘ ਦੀ ਭੈਣ ਤੇ ਭਾਣਜਾ ਏ। ਸਰਦਾਰ ਪ੍ਰਤਾਪ ਸਿੰਘ ਜੀ ਜਿਹੜੇ, ਉਹਨਾਂ ਦੇ ਭਰਾ ਸਰਦਾਰ ਕਰਮ ਸਿੰਘ, ਸੋ ਉਹਨਾਂ ਵਿੱਚੋਂ ਨੇ। ਇਹ ਆਏ ਨੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਵਿਖੇ ਦਰਸ਼ਨ ਕਰਕੇ ਉੱਥੋਂ ਕੜਾਹ ਪ੍ਰਸ਼ਾਦ ਦੀ ਵਲਟੋਹੀ ਲਈ ਹੈ ਤੇ ਇੱਧਰ ਪਤਾ ਲੱਗਾ ਵੀ ਸੰਤ ਇੱਥੇ ਨੇ, ਵੀ ਮੁੱਛਲਾਂ ਤੋਂ ਜੱਬੋਵਾਲ ਨੇ ਤੇ ਦਰਸ਼ਨ ਕਰਨ ਵਾਸਤੇ ਆ ਗਏ ਨੇ। ਆ ਕੇ ਦਰਸ਼ਨ ਕੀਤੇ, ਪ੍ਰਸ਼ਾਦ ਲੈ ਆਏ ਨੇ। ਬਾਬਾ ਲਹਿਣਾ ਸਿੰਘ ਜੀ, ਉਹਨਾਂ ਵੀ ਇੱਕ ਦਮੜਾ ਦੇ ਕੇ ਮੱਥਾ ਟੇਕ ਕੇ ਕਿਹਾ ਵੀ ਇਹ ਵੀ ਪ੍ਰਸ਼ਾਦ ਮੰਗਾ ਕੇ ਵਰਤਾ ਦਿਓ। ਸੋ ਫਿਰ ਬਾਬਾ ਲਹਿਣਾ ਸਿੰਘ ਜੀ ਜਿਹੜੇ, ਉਹ ਕਹਿਣ ਲੱਗੇ ਵੀ ਸਾਡੇ ਮਨ 'ਚ ਸੰਕਲਪ ਹੈ, ਇੱਕ ਭਾਵਨਾ ਹੈ ਵੀ ਇੱਕ ਖੂਹੀ ਲਵਾਈ ਜਾਵੇ ਇੱਥੋਂ ਨਗਰ ਤੋਂ ਬਾਹਰ, ਸੰਗਤਾਂ ਜਲ ਛਕਿਆ ਕਰਨ ਤੇ ਆਹ ਜਿਹੜੀ ਜਿਵੇਂ ਖੂਹੀ ਢੱਠੀ ਪਈ ਹੈ ਬਾਬੇ ਈਸ਼ਰ ਸਿੰਘ ਵਾਲੀ, ਇਹਨੂੰ ਬਣਾ ਦਈਏ। ਕੁਝ ਸੰਗਤਾਂ ਕਹਿਣ ਲੱਗੀਆਂ ਵੀ ਇੱਥੇ ਤੇ ਲੋਕਾਂ ਨੇ ਲੱਜ ਲੋਟਾ ਹੀ ਲਾਹ ਕੇ ਲੈ ਜਾਇਆ ਕਰਨਾ, ਖੂਹੀ ਢੱਠ ਜਾਣੀ ਹੈ। ਇੱਕ ਕੰਨ ਪਾਟਾ ਜੋਗੀ ਗੁੱਗਲਨਾਥ ਸੀ ਲਾਗੇ, ਉਹ ਕਹਿਣ ਲੱਗਾ ਵੀ ਸੰਤ ਜੀ ਰਿਹਾ ਕਰਨਗੇ ਇੱਥੇ। ਤੇ ਸੰਤ ਕਹਿੰਦੇ ਵੀ ਨਹੀਂ, ਅਸੀਂ ਨਹੀਂ ਰਹਿਣਾ, ਅਸੀਂ ਤੇ ਪਹਿਲਾਂ ਹੀ ਘੜਿਆਲ ਨਗਰ ਦੇ ਵਿੱਚ ਰਹਿੰਦੇ ਹਾਂ ਤੇ ਥਾਂ ਥਾਂ ਤੇ ਸਥਾਨ ਬਣਾ ਕੇ ਤੇ ਆਪਣੇ ਮਨ ਦੀ ਬਿਰਤੀ ਨੂੰ ਖਿੰਡਾਉਣਾ ਨਹੀਂ, ਖਰਾਬ ਨਹੀਂ ਕਰਨਾ। ਸੋ ਉਹ ਕੰਨ ਪਾਟਾ ਜੋਗੀ ਗੁੱਗਲਨਾਥ ਕਹਿਣ ਲੱਗਾ, ਆਖਣ ਲੱਗਾ, ਜੀ ਮੈਂ ਰਹਿ ਪਿਆ ਕਰਾਂਗਾ। ਤੇ ਉਸੇ ਵੇਲੇ ਜਥੇਦਾਰ ਕਰਤਾਰ ਸਿੰਘ ਜੀ ਸਨ ਲਾਗੇ ਜੱਬੋਵਾਲ ਦੇ ਹੀ, ਸੰਤਾਂ ਦੇ ਪਹਿਲਾਂ ਵੀ ਉਹ ਨਾਲ ਮੋਰਚੇ 'ਚ ਗਏ ਸੀ, ਉਹ ਪ੍ਰੇਮੀ ਸੀ। ਉਹਨਾਂ ਨੇ ਉਸੇ ਵੇਲੇ ਅਰਦਾਸਾ ਸੋਧਿਆ ਖੂਹੀ ਦਾ, ਕਿਉਂਕਿ ਕੜਾਹ ਪ੍ਰਸ਼ਾਦ ਤੇ ਲਿਆਂਦਾ ਸੀ। ਅਰਦਾਸਾ ਸੋਧਿਆ ਤੇ ਖੂਹੀ ਦਾ ਕੰਮ ਸ਼ੁਰੂ ਹੋ ਗਿਆ। ਗੁੱਗਲਨਾਥ ਜੋਗੀ ਤੇ ਹੋਰ ਪ੍ਰੇਮੀ ਨਾਲ ਇੱਥੇ ਰਹਿਣ ਲੱਗ ਪਏ ਤੇ ਉਹਨਾਂ ਨੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਵੀ ਇੱਥੇ ਹੀ ਰੱਖ ਲਿਆ ਕੋਲ ਹੀ। ਇੱਕ ਤੰਬੂ ਲਾ ਲਿਆ, ਇੱਕ ਛੋਟੀ ਜਿਹੀ ਛੰਨ ਬੰਨ੍ਹਤੀ ਹੈ ਸੰਗਤਾਂ ਨੇ ਲਾਗੇ। ਸੋ ਮਹਾਂਪੁਰਖ ਕਹਿਣ ਲੱਗੇ ਵੀ ਆਪਾਂ ਇੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰਨਾ, ਨਗਰ ਜਾਇਆ ਕਰਾਂਗੇ, ਗੁਰਦੁਆਰਾ ਸਾਹਿਬ ਦਰਸ਼ਨ ਕਰ ਆਇਆ ਕਰਾਂਗੇ ਮਹਾਰਾਜ ਦੇ ਤੇ ਫਿਰ ਇੱਥੇ ਆ ਜਾਇਆ ਕਰਾਂਗੇ।
ਨਾ ਇੱਥੇ ਪ੍ਰਸ਼ਾਦਾ ਪਕਾਉਣਾ ਹੈ ਤੇ ਨਾ ਹੀ ਕਿਸੇ ਦੇ ਘਰ ਮੰਗਣ ਜਾਣਾ ਹੈ ਪ੍ਰਸ਼ਾਦਾ। ਸੋ ਜਿਹੜਾ ਆਪੇ ਇੱਥੇ ਕੋਈ ਲੈ ਆਇਆ ਕਰੂ, ਉਹ ਛਕ ਲਿਆ ਕਰਾਂਗੇ। ਤੇ ਸੰਗਤਾਂ ਆਉਣ ਲੱਗ ਪਈਆਂ ਰੋਜ਼ਾਨਾ ਹੀ। ਕਈ ਵਾਰ ਪਿੰਡ ਵਾਲਿਆਂ ਨੂੰ 50-50 ਜਾਣਿਆਂ ਦੇ ਪ੍ਰਸ਼ਾਦੇ ਬਣਾ ਕੇ ਲਿਆਉਣੇ ਪਿਆ ਕਰਨੇ। ਇੱਦਾਂ ਸੰਗਤਾਂ ਆਉਣ ਲੱਗ ਪਈਆਂ। ਸ਼ਾਮ ਦੇ ਸਮੇਂ ਦੀਵਾਨ ਸੱਜਣ ਲੱਗ ਪਏ ਨੇ। ਮਹਾਂਪੁਰਖ ਕਥਾ ਕੀਰਤਨ ਕਰਦੇ ਨੇ, ਸੰਗਤਾਂ ਬਹੁਤ ਆਨੰਦ ਲੈ ਰਹੀਆਂ ਨੇ। ਸੋ ਇਸ ਤਰ੍ਹਾਂ ਮਹਾਂਪੁਰਖ ਜੱਬੋਵਾਲ ਵਿੱਚ ਰਹਿ ਰਹੇ ਨੇ। ਸੋ ਇਹ ਇੱਕ ਉੱਜੜੀ ਪੁੱਜੜੀ ਥਾਂ ਸੀ, ਡਰਾਵਣੀ ਥਾਂ, ਜਿੱਥੇ ਝਾੜੀਆਂ ਕੰਡੇ ਸਨ, ਸੋ ਧੋੜੇ ਸਨ। ਸੋ ਉਸ ਥਾਂ ਤੇ ਮਹਾਂਪੁਰਖਾਂ ਨੇ ਸੋ ਜਦੋਂ ਆਏ ਤੇ ਉਹਦੀਆਂ ਰੌਣਕਾਂ ਵਧਾਤੀਆਂ, ਉਹ ਥਾਂ ਸੁਹਾਵਣਾ ਹੋ ਗਿਆ। ਉਹਦੀ ਕੁਦਰਤੀ ਪ੍ਰਭਤਾ ਜਿਹੜੀ ਉਹ ਵਧਣ ਲੱਗ ਪਈ ਹੈ। ਸੰਗਤਾਂ ਆਉਂਦੀਆਂ ਜਾਂਦੀਆਂ ਦੂਰਾਂ ਦੂਰਾਂ ਤੋਂ, ਮਹਾਂਪੁਰਖਾਂ ਦੇ ਦਰਸ਼ਨ ਕਰਦੇ ਨੇ। ਉਧਰ ਨਗਰ ਘੜਿਆਲ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਮਹਾਂਪੁਰਖ ਤੇ ਜੱਬੋਵਾਲ ਟਿਕ ਗਏ ਪੱਕੇ ਹੀ। ਉਹਨਾਂ ਨੇ ਸਲਾਹ ਕੀਤੀ, ਗੁਰਦੁਆਰੇ ਸਾਹਿਬ ਇਕੱਠ ਕੀਤਾ ਤੇ 15-16 ਜਾਣੇ ਇਕੱਠੇ ਹੋਏ। ਇੱਕ ਸੰਤ ਭਾਗ ਸਿੰਘ ਡਰੌਲੀ, ਗਿਆਨੀ ਬਿਸ਼ਨ ਸਿੰਘ ਘੜਿਆਲ, ਹੌਲਦਾਰ ਨਾਹਰ ਸਿੰਘ ਦਿਆਨਤਪੁਰ ਤੇ ਸੂਬੇਦਾਰ ਠਾਕੁਰ ਸਿੰਘ, ਸਾਰੇ ਸੱਜਣ ਇਕੱਠੇ ਹੋ ਕੇ ਸਲਾਹ ਕਰਕੇ ਤੇ ਜੱਬੋਵਾਲ ਆ ਗਏ। ਸੋ ਗਿਆਨੀ ਬਿਸ਼ਨ ਸਿੰਘ ਜੀ ਉਹ ਸਭ ਤੋਂ ਅਗਾੜੀ ਆ ਕੇ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਤੇ ਮਹਾਂਪੁਰਖਾਂ ਨੂੰ ਕਹਿਣ ਲੱਗੇ, ਸੰਤ ਜੀ, ਅਸੀਂ ਆਏ ਹਾਂ ਆਪ ਜੀ ਨੂੰ ਲੈਣ। ਮਹਾਂਪੁਰਖਾਂ ਦੇ ਪ੍ਰਸ਼ਾਦਾ ਛਕੋ, ਜਲ ਪਾਣੀ ਛਕੋ। ਉਹਨਾਂ ਕਿਹਾ, ਛਕਣਾ ਕੁਝ ਨਹੀਂ, ਅਸੀਂ ਜਾਣਾ ਤਾਂ ਵਾ ਜੇ ਤੁਸੀਂ ਸਾਡੇ ਨਾਲ ਜਾਓਗੇ, ਤੇ ਅੰਨ ਪਾਣੀ ਵੀ ਤਾਂ ਛਕਣਾ ਜੇ ਪਹਿਲਾਂ ਹਾਂ ਕਰੋਗੇ। ਤੇ ਮਹਾਂਪੁਰਖ ਫਿਰ ਉਹਨਾਂ ਦੇ ਪ੍ਰੇਮ ਵਸ ਹੋ ਕੇ ਕਹਿਣ ਲੱਗੇ, ਤੁਸੀਂ ਪ੍ਰਸ਼ਾਦਾ ਛਕੋ, ਅਸੀਂ ਨਾਲ ਚਲੇ ਜਾਂਦੇ ਹਾਂ। ਮਹਾਂਪੁਰਖ ਫਿਰ ਉਹਨਾਂ ਦੇ ਨਾਲ ਉਹਨਾਂ ਦੇ ਬਚਨ ਤੇ ਫਿਰ ਵਾਪਸ ਘੜਿਆਲ ਚਲੇ ਗਏ। ਤੇ ਇਹ ਖੂਹੀ ਦਾ ਕੰਮ ਚੱਲਦਾ ਹੈ। ਇਹ ਬਾਕੀ ਜਿਹੜੇ ਜੋਗੀ ਗੁੱਗਲਨਾਥ ਤੇ ਕੁਝ ਜਾਣੇ ਇੱਥੇ ਉਹ ਕੰਮ ਖੂਹੀ ਦਾ ਚਲਾ ਰਹੇ ਨੇ। ਬਾਬਾ ਸੱਜਾ ਸਿੰਘ ਜੀ ਤੇ ਨਾਲ ਬਾਬਾ ਗੁਰਬਖਸ਼ ਸਿੰਘ ਜੀ ਇਹ ਘੜਿਆਲ ਨਗਰ ਚਲੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।